ਮੈਡਮ, ਕੀ ਨਾਮ ਹੈ ਆਪਣਾ? ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਕੌਰ ਫੈਸ਼ਨ ਬੁਟੀਕ ਬਠਿੰਡਾ ਤੇ ਆਪਾਂ ਤੀਆਂ ਦਾ ਮਤਲਬ ਮੇਲਾ ਕਰਵਾ ਰਹੇ ਹਾਂ ਇੱਥੇ ਤੀਜ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ, ਤੇ ਇਹ ਸਾਡੇ ਮਤਲਬ ਗੈਸਟ ਆ ਸਪੈਸ਼ਲ, ਤੇ ਮਤਲਬ ਸਭ ਨੇ ਫੁੱਲ ਇੰਜੋਏ ਕੀਤਾ, ਸਭ ਨੇ ਸਾਨੂੰ ਪਿਆਰ ਦਿੱਤਾ। ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਿਛਲੇ ਸਾਲ ਵੀ ਸਾਨੂੰ ਬਹੁਤ ਪਿਆਰ ਮਿਲਿਆ, ਇਸ ਸਾਲ ਵੀ ਸਾਨੂੰ ਬਹੁਤ ਪਿਆਰ ਮਿਲਿਆ। ਅਸੀਂ ਤਹਿ ਦਿਲੋਂ ਸਭ ਦਾ thank you ਕਰਦੇ ਹਾਂ।
ਹਾਂਜੀ, ਆਪਣਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਨੂ ਸੰਦੀਪ ਬਠਿੰਡਾ। ਅੱਜ ਇੱਥੋਂ ਦੀ ਮੁੱਖ ਮਹਿਮਾਨ ਵਜੋਂ ਇਹਨਾਂ ਨੇ ਮੈਨੂੰ ਸੱਦਾ ਦਿੱਤਾ। ਪਿਛਲੇ ਸਾਲ ਵੀ ਅਸੀਂ ਇਸ ਪ੍ਰੋਗਰਾਮ ਤੇ ਆਏ ਸੀ, ਬਹੁਤ ਹੀ ਇੰਜੋਏ ਕੀਤਾ ਸਾਰਿਆਂ ਨੇ ਤੇ ਇਸ ਸਾਲ ਤੇ ਪਿਛਲੇ ਸਾਲ ਨਾਲੋਂ ਵੀ ਵੱਧ ਰੌਣਕਾਂ ਲੱਗੀਆਂ। ਤੇ ਇਹਨਾਂ ਦਾ ਇੱਕ ਜਿਹੜਾ ਉਪਰਾਲਾ ਪੰਜਾਬ, ਪੰਜਾਬੀਅਤ ਤੇ ਪੰਜਾਬੀ ਵਿਰਸੇ ਨੂੰ ਉੱਪਰ ਚੁੱਕਣ ਦਾ, ਉਹਦੇ ਤੇ ਇਹ ਇਹਨਾਂ ਨੂੰ ਸ਼ਲਾਘਾਯੋਗ ਪ੍ਰਸ਼ੰਸਾ ਬਣਦੀ ਹੈ। ਤੇ ਸ਼ਾਲਾ ਪੰਜਾਬ, ਪੰਜਾਬੀਅਤ ਤੇ ਪੰਜਾਬੀ ਵਿਰਸਾ ਉੱਚਾ, ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰ ਕੌਰ ਹੈ, ਮੈਂ ਪ੍ਰੋ ਅਲਟੀਮੇਟ ਦੀ ਓਨਰ ਹਾਂ। ਸੋ ਮੈਂ ਮੈਡਮ ਜਸਕਰਨ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਪਲੇਟਫਾਰਮ ਸਾਨੂੰ ਦਿੱਤਾ, ਇੰਨਾ ਵਧੀਆ ਉਪਰਾਲਾ ਕੀਤਾ। ਔਰ ਤੀਆਂ ਦਾ ਫੰਕਸ਼ਨ ਬਹੁਤ ਹੀ ਵਧੀਆ ਅ, ਅ, ਤਿਉਹਾਰ ਹੈ ਜੋ ਕਿ ਸਾਨੂੰ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਦਾ ਹੈ। ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖਿਆ ਕਿ ਆਪਣੀ ਹੌਲੀ ਵਿਰਸੇ ਤੋਂ ਦੂਰ ਜਾ ਰਹੇ ਹਾਂ, ਸੋ ਇੱਕ ਬਹੁਤ ਵਧੀਆ ਇੱਕ ਪਲੇਟਫਾਰਮ ਹੈ ਜਿੱਥੇ ਸਾਰੀਆਂ ਭੈਣਾਂ ਜੋ ਘਰ ਦੇ ਕੰਮਾਂ ਦੇ ਵਿੱਚ ਰੁੱਝੀਆਂ ਰਹਿੰਦੀਆਂ ਨੇ, ਉਹਨਾਂ ਨੂੰ ਇੱਕ ਮੌਕਾ ਮਿਲਦਾ ਇੱਕ ਦੂਜੇ ਦੇ ਨਾਲ ਹੱਸਣ ਖੇਡਣ ਦਾ ਤੇ ਇੰਜੋਏ ਕਰਨ ਦਾ।
ਅਸੀਂ ਕੌਰ ਫੈਸ਼ਨ ਬੁਟੀਕ ਤੋਂ ਬੋਲਦੇ ਹਾਂ। ਅਸੀਂ ਜਿਹੜੇ ਮੁੱਖ ਮਹਿਮਾਨ ਸਾਡੇ ਅੱਜ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕੌਰ ਫੈਸ਼ਨ ਬੁਟੀਕ ਤੋਂ।
ਸੱਭਿਆਚਾਰ ਬਾਰੇ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ?
ਸੱਭਿਆਚਾਰਕ ਮ- ਵਾਸਤੇ ਅਸੀਂ ਇਹੀ ਕਹਾਂਗੇ ਕਿ ਪੰਜਾਬੀ ਲੋਕ, ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਆਪਣੇ ਇਸ ਨਾਲ ਸੰਬੰਧਾਂ ਨਾਲ ਜੁੜੇ ਰਹਿਣਾ ਚਾਹੀਦਾ, ਕਿਉਂਕਿ ਆਪਣਾ ਪੰਜਾਬੀ ਦਾ ਵਿਰਸਾ ਹੀ ਤਾਂ ਸਾਂਭ ਕੇ ਰੱਖ ਸਕਦੇ ਹਾਂ ਜੇ ਆਪਾਂ ਇਸ ਦੇ ਵਿੱਚ ਪਾਰਟੀਸਪੇਟ ਕਰਾਂਗੇ। ਜਿਵੇਂ ਕਿ ਤੀਆਂ ਦਾ ਸੰਧਾਰਾ ਦੇਣਾ, ਇਹ ਆਪਣਾ ਖਾਸ ਜਿਹੜਾ ਕਿ ਹੁਣ ਅਲੋਪ ਹੁੰਦਾ ਜਾ ਰਿਹਾ।
ਬਸ ਜੀ, ਅੱਜ ਤੀਜ ਅ, ਤੀਆਂ ਦੇ ਤਿਉਹਾਰ ਤੇ ਸਾਰੇ ਜਿਹੜੇ ਮਹਿਮਾਨ ਆਏ ਨੇ ਯੂਨੀਕ ਜਿਹੜੀ ਜਿਮ ਆ, ਉਹਨਾਂ ਵੱਲੋਂ ਸਾਡੇ ਮੁੱਖ ਮਹਿਮਾਨ ਡਾਕਟਰ ਅਨੂ ਸੰਦੀਪ ਮੈਮ, ਬੌਬੀ ਮੈਮ, ਰਲਹਨ ਮੈਮ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕੌਰ ਫੈਸ਼ਨ ਵੱਲੋਂ, ਬੁਟੀਕ ਵੱਲੋਂ। ਤੇ ਸ਼ਾਲਾ ਇਹ ਜਿਹੜਾ ਤਿਉਹਾਰ ਆ, ਆਈਂ ਸਾਰੀਆਂ ਕੁੜੀਆਂ ਮਨਾਉਂਦੀਆਂ ਰਹਿਣ, ਹੱਸਦੀਆਂ ਰਹਿਣ, ਗਾਉਂਦੀਆਂ।
Okay, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਜਸਕਰਨ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਕੀ ਨਾਮ ਹੈ ਆਪਣਾ?
ਇੱਥੋਂ ਦਾ ਪ੍ਰੋਗਰਾਮ ਸਾਰਾ ਹਾਂ, ਇੱਥੋਂ ਦਾ ਸਾਰਾ ਪ੍ਰੋਗਰਾਮ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਮੈਂ ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank
ਨੂੰ ਇਵੇਂ ਹੀ ਮਨਾਇਆ ਜਾਏਗਾ। ਦੂਜੀ ਗੱਲ, ਜੇ ਵਿੱਚ ਵਿਚਾਲੇ ਕੋਈ ਗਲਤੀ ਹੋ ਜਾਏ ਨਾ, ਤਾਂ ਇਹ ਪਲੀਜ਼ ਕੋਆਪਰੇਟ ਕਰਿਓ। ਤੇ ਜੇ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਆਪਣੀ ਮਰਜ਼ੀ ਦਾ, ਤਾਂ ਤੁਸੀਂ ਆ ਕੇ ਆਪਣਾ ਨਾਮ ਨੋਟ ਕਰਵਾ ਸਕਦੇ ਹੋ। ਭਰਜਾਈਆਂ ਇਕੱਠੀਆਂ ਹੋ ਕੇ ਆਈਆਂ ਅੱਜ, ਨੰਦਾਂ ਤੇ ਭਰਜਾਈਆਂ, ਕੁੜੀਆਂ ਵੀ ਅੱਜ ਇਕੱਠੀਆਂ ਹੋ ਕੇ ਬਨ ਬਨ ਮੇਲਣਾ ਆਈਆਂ। ਕੁੜੀਆਂ ਵੀ ਅੱਜ ਇਕੱਠੀਆਂ ਹੋ ਕੇ ਬਨ ਬਨ ਮੇਲਣਾ ਆਈਆਂ। ਇਕੱਠੀਆਂ ਹੋ ਸਹੇਲੀਆਂ ਆਈਆਂ ਤੇ ਨਾਲੇ ਆਈਆਂ ਚਾਚੀਆਂ ਤਾਈਆਂ। ਰੌਣਕ ਤੀਆਂ ਦੇ ਵਿੱਚ ਲੱਗੀ ਤੇ ਮੇ।
ਸੋ ਆਪਾਂ ਇੱਕ ਖੇਡ ਤੋਂ ਸ਼ੁਰੂ ਕਰਦੇ ਹਾਂ। ਕਹਿੰਦੇ ਹੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੱਸਣ ਨਾਲ ਹੀ ਆਪਣੀ ਸ- ਆਪਣਾ ਸਰੀਰ ਵਧੀਆ ਰਹਿੰਦਾ ਹੈ। ਪਰ ਬਾਬਾ ਰਾਮਦੇਵ ਤਾਂ ਕਹਿੰਦਾ ਹੈ ਕਿ ਜਿੰਨਾ ਤੁਸੀਂ ਹੱਸਦੇ ਹੋ ਨਾ, ਓਨਾ ਹੀ ਤੁਹਾਡੇ ਵਧੀਆ। ਕੋਈ ਵੀ ਆ ਸਕਦਾ ਹੈ ਜੀ, ਪਲੀਜ਼, ਤੁਹਾਡੇ ਲਈ ਸਟੇਜ ਖੁੱਲ੍ਹਾ ਹੈ ਜੀ। ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਹਾਂਜੀ, ਜਲਦੀ ਤੋਂ ਜਲਦੀ। ਮੈਨੂੰ ਲੱਗਦਾ ਅੱਜ ਕੱਲ੍ਹ ਆਪਣੇ ਵਿੱਚ ਹੱਸਣਾ ਵੀ ਖਤਮ ਹੋ ਚੁੱਕਿਆ ਹੈ। ਮੁਸਕਰਾਣਾ ਨਹੀਂ ਹੈ, ਹੱਸਣਾ ਹੈ।
ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਇਕਾਨਵੇਂ, ਨੱਬੇ, ਉਨਾਨਵੇਂ।
ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ।
ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਉਨਾਨਵੇਂ, ਅਠਾਸੀ, ਸਤਾਸੀ, ਛਿਆਸੀ, ਪਚਾਸੀ, ਚੁਰਾਸੀ, ਤਿਰਾਸੀ, ਬਿਆਸੀ, ਇਕਿਆਸੀ, ਉਨਾਸੀ, ਅਠੱਤਰ, ਸਤੱਤਰ, ਛਿਹੱਤਰ, ਪਚੱਤਰ, ਚੁਹੱਤਰ, ਤਿਹੱਤਰ, ਬਹੱਤਰ, ਇਕਹੱਤਰ, ਅਠਾਹਠ, ਸਤਾਹਠ, ਛਿਆਹਠ, ਪੈਂਹਠ, ਚੌਂਹਠ, ਤਰੇਹਠ, ਬਾਹਠ, ਇਕਾਹਠ, ਸੱਠ, ਉਨਾਹਠ, ਅਠਵੰਜਾ, ਸਤਵੰਜਾ, ਛਪੰਜਾ, ਪਚਵੰਜਾ, ਚੁਰੰਜਾ, ਤਰਵੰਜਾ, ਬਵੰਜਾ, ਇਕਵੰਜਾ, ਪੰਜਾਹ, ਉਣੰਜਾ, ਅਠਤਾਲੀ, ਸੰਤਾਲੀ, ਛਿਆਲੀ, ਪੰਤਾਲੀ, ਚੁਤਾਲੀ, ਬਿਆਲੀ, ਇਕਿਆਲੀ, ਚਾਲੀ, ਉਨਤਾਲੀ, ਅਠੱਤੀ, ਸੈਂਤੀ, ਛੱਤੀ, ਪੈਂਤੀ, ਚੌਂਤੀ, ਤੇਤੀ, ਬੱਤੀ, ਇਕੱਤੀ, ਤੀਹ, ਉਨੱਤੀ, ਅਠਾਈ, ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ, ਵੀਹ, ਉੱਨੀ, ਅਠਾਰਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਗਿਆਰਾਂ, ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ।
ਤਾੜੀਆਂ ਬਹੁਤ ਥੋੜੀਆਂ ਜੀ, ਤਾੜੀ ਪੂਰੀ ਵੱਜਣੀ ਚਾਹੀਦੀ ਹੈ ਪੂਰਾ।
Yes, yes, yes. Anshu ma'am and green suit. Green suit.
ਜ਼ੋਰਦਾਰ ਤਾੜੀਆਂ ਨਾਲ
Anshu ma'am and green suit. Please ਆਗੇ ਆ ਜਾਓ। And Anshu ma'am.
ਤਾੜੀਆਂ।
Annu Sandeep Kaur ma'am ਨੂੰ ਬੁਲਾਉਣਾ ਚਾਹਾਂਗੇ ਸਟੇਜ ਤੇ ਇਹਨਾਂ ਨੂੰ ਸਨਮਾਨਿਤ ਕਰਨ ਲਈ।
ਤਾੜੀਆਂ।
ਤੇ ਇੱਕ ਛੋਟਾ ਜਿਹਾ ਸਾਡੇ ਕੰਨਿਓ ਛੋਟਾ।
ਤੇ ਟਾਲੀਆਂ ਤੋਤੇ ਵੇ ਲੰਬੀ ਲਾਈ ਵੇ ਉਡਾਰੀ।
ਉੱਡ ਜਾਨੀ ਓ ਦੇਵ ਜੀ ਤੇ ਵਗਦੀ ਗੰਗਾ ਜੀ ਦਾ ਪਾਣੀ ਠੰਡਾ।
ਲਾਵਾਂ ਪੂਰ ਨੀ ਸੰਮੀਏ, ਖਾਵਣ ਵਾਲਾ ਦੂਰ ਨੀ ਸੰਮੀਏ, ਸੰਮੀ ਮੇਰੀ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ।
ਸੌਣ ਮਹੀਨਾ ਦਿਨ ਤੀਆਂ ਦੇ ਕੱਟਾਂ ਕਾਲੀਆਂ ਛਾਈਆਂ, ਸੌਣ ਮਹੀਨਾ ਦਿਨ ਤੀਆਂ ਦੇ ਕੱਟਾਂ ਕਾਲੀਆਂ ਛਾਈਆਂ, ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ, ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ। ਰੰਗ ਬਰੰਗੇ ਸੂਟ ਇਹਨਾਂ ਦੇ ਲੱਗਣ ਹੁਸਨ ਦੀਆਂ ਪਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ, ਬੇਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ ਲੱਗੀਆਂ ਸੌਣ ਦੀਆਂ ਝੜੀਆਂ, ਆਜੋ ਹਾਣ ਦਿਓ। ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ, ਇੱਕ ਖੜੀ ਤਾਂ ਦੇਵੇ ਝੂਟੇ ਦੂਜੀ ਬੋਲੀਆਂ ਪਾਉਂਦੀ, ਇੱਕ ਖੜੀ ਤਾਂ ਦੇਵੇ ਝੂਟੇ ਦੂਜੀ ਬੋਲੀਆਂ ਪਾਉਂਦੀ। ਬੇ ਸੌਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆਂ ਪਾਈਆਂ, ਬੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵਤੀਆਂ ਸੌਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵਤੀਆਂ ਸੌਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵਤੀਆਂ ਸੌਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵਤੀਆਂ ਸੌਣ ਦੀਆਂ। ਬੇ ਉੱਚੀਆਂ ਬਾਹਾਂ ਕਰ ਕਰ ਨੱਚਣ ਇੱਕ।